ਐਮੀ ਸਾਹਿਬ, ਜਿਹੜੀ ਟਾਇਲ ਨਿਕਲੀ ਸੀ ਉਹ ਕਿੱਥੇ ਗਈ ਆਪਣੇ ਕੋਲ? ਜਿਹੜੀ ਉਧਰਲੇ ਬਾਰਡਰ ਤੋਂ ਨਿਕਲੀ ਹੈ, ਲੈਨੋ ਪਾਰ ਸੀਵਰੇਜ ਪਾਇਆ ਜਦੋਂ ਆਪਾਂ ਨੇ ਚਾਰ ਲੱਖ ਟਾਇਲ ਜੀਕੇ ਇਨਕਲੇਵ ਚ ਪਈ ਸੀਗੀ, ਉਹ ਕਿੱਥੇ ਆ ਜੀ?
ਵੀਹ ਵੀਹ ਪੱਚੀ ਲੱਖ ਟਾਇਲ ਸੀਗੀ, ਉਹ ਗਾਇਬ ਆ ਸਾਰੇ।
ਨਹੀਂ, ਜ਼ਿੰਮੇਵਾਰ ਕੌਣ ਆ ਉਹਦਾ ਫਿਰ?
ਈਓ ਸਾਹਿਬ, ਉਹ ਟਾਇਲ ਹੀ ਨਹੀਂ ਲੱਭੀ ਮੁੜ ਕੇ।
ਨਗਰ ਕੌਂਸਲ ਦੀ ਵੀਹ ਲੱਖ ਟਾਇਲ ਗਾਇਬ ਆ ਜੀ। ਉਹ ਚਾਰ ਲੱਖ ਜੀਕੇ ਇਨਕਲੇਵ ਚ ਪਈ ਸੀ, ਉਹ ਨਹੀਂ ਹੈਗੀ।
ਜਿੰਦਾ ਬੰਦਲੇ ਸੀ ਉਹਨੂੰ ਪਤਾ ਨਹੀਂ ਕਈ।
ਜ਼ਿੰਮੇਵਾਰ ਬੰਦਾ ਦੱਸੋ ਕੌਣ ਆ? ਅਫਸਰ ਬੈਠੇ ਨੇ, ਦੋ ਜਵਾਬ ਜੀ ਹੁਣ।
ਜਿਹੜਾ ਰੋਡ ਆਪਣਾ ਆਪਣੇ ਟਾਈਮ ਬਣੀ ਸੀ, ਉਹ ਮੇਨ ਸਾਰੀ ਟਾਈਲ ਗਾਇਬ ਹੈ।
ਹਾਂ ਹਾਂ ਟਾਇਲ ਆਇਓ ਨਹੀਂ ਉੱਥੇ।
ਨਾ ਨਾ, ਸਾਰੇ ਲਾਈਨਾਂ ਪਰ ਏਰੀਏ ਦੀ ਗੈਪ ਹੈ ਜਿਹੜੀ ਨਿਕਲੀ ਸੀ ਬਾਹਰ।
ਵੀਹ ਲੱਖ ਟਾਇਲ ਸੀਗੀ ਉਹ, ਚਾਰ ਲੱਖ ਤਾਂ ਜੀਕੇ ਇਨਕਲੇਵ ਚ ਪਈ ਸੀਗੀ।
ਵੀਹ ਤੇ ਚਾਰ ਚੌਵੀ ਲੱਖ ਟਾਇਲ ਸੀਗੀ ਘੱਟੋ ਘੱਟ, ਕਿਤੇ ਪੱਟੇਗੀ।
ਦੂਜੀ ਗੱਲ ਐਮਈ ਸਾਹਿਬ, ਹੁਣ ਟੈਂਡਰ ਲੱਗੇ ਸੀਗੇ, ਤੁਸੀਂ ਕਾਫੀ ਟੈਂਡਰ ਰੱਦ ਕਰਤੇ, ਕਈ ਗੱਲਾਂ ਤੋਂ ਜੋ ਤਕਨੀਕੀ ਕਮੀਆਂ ਸੀਗੀਆਂ। ਪਹਿਲਾਂ ਕਮੀਆਂ ਕਿਉਂ ਨਹੀਂ ਦੇਖੀਆਂ ਜਾਂਦੀਆਂ ਸੀਗੀਆਂ? ਉਹੀ ਠੇਕੇਦਾਰ ਨੇ, ਉਹੀ ਸਾਰੇ ਨੇ ਹੁਣ ਹੁਣ
ਇਹ ਤੁਹਾਨੂੰ ਪਤਾ ਜੀ, ਆਪਾਂ ਸਟੈਂਡਰਡ ਤੇ ਡਾਕੂਮੈਂਟ ਦੇ ਮੁਤਾਬਕ ਜੋ ਕੰਡੀਸ਼ਨ ਉਹਦੇ ਮੁਤਾਬਕ ਕੀਤਾ ਜੀ।
ਅੱਛਾ, ਮੈਨੂੰ ਐਮਈ ਸਾਹਿਬ ਹੁਣ ਇੱਕ ਗੱਲ ਦੱਸਿਓ, ਬਵੰਜਾ ਪਰਸੈਂਟ ਲੈਸ ਤੇ ਟੈਂਡਰ ਪਏ ਨੇ। ਇੱਕ ਮਿੰਟ ਗੱਲ ਸੁਣ ਲਓ, ਉੱਤੇ ਜੀਐਸਟੀ ਵੀ ਲੱਗਣਾ।
ਇਹ ਗੱਲ ਸੁਣਨ ਵਾਲੀ ਹੈ ਜੀ।
ਠੀਕ ਹੈ ਜੀ।
ਹੁਣ ਤੁਸੀਂ ਦੱਸੋ ਉਹ ਕੰਮ ਕੁਆਲਿਟੀ ਵਾਈਜ਼ ਕਿੱਦਾਂ ਦੇ ਹੋਣਗੇ?
ਉਹ ਭਾਈ ਹੁਣ
ਜਾਂ ਤਾਂ ਐਸਟੀਮੇਟ ਗਲਤ ਬਣੇ ਹੋਏ ਨੇ, ਜੇ ਇੰਨਾ ਪਰਸੈਂਟ ਉਹ ਚ ਪ੍ਰੋਫਿਟ ਹੈ ਇਹਦਾ ਮਤਲਬ।
ਉਹ ਤੁਸੀਂ ਭਾਜੀ ਦੇਖੋ ਸਾਰੇ ਨਹੀਂ ਨਹੀਂ
ਐਮਈ ਸਾਹਿਬ, ਸਾਨੂੰ ਕੁਆਲਿਟੀ ਚਾਹੀਦੀ ਆ। ਮੇਰੇ ਵਾਰਡ ਦਾ ਇੱਕ ਟੈਂਡਰ ਸੀ, ਇੱਕ ਮਿੰਟ।
ਉਹੀ ਮੈਂ ਗੱਲ ਕਰ ਰਿਹਾ, ਆਪਾਂ ਸਾਰੇ ਤੁਸੀਂ ਐਮਸੀ ਸਾਹਿਬਾਨ ਸਾਰੇ ਆ, ਆਪਾਂ ਕੋਈ ਮਾੜਾ ਕੰਮ ਤਾਂ ਨਹੀਂ ਹੋਣ ਦੇਵਾਂਗੇ ਜੀ ਆਪਾਂ।
ਐਮਈ ਸਾਹਿਬ, ਮੇਰੇ ਵਾਰਡ ਦੀ ਗੱਲ ਸੁਣ ਲਓ।
ਠੀਕ ਹੈ ਜੀ, ਚਲੋ
ਸਾਡੇ ਇਕਵੰਜਾ ਪਰਸੈਂਟ ਲੈਸ ਹੈ ਜੀ।
ਪਿਛਲੀ ਵਾਰ ਇੱਕ ਟੈਂਡਰ ਹੋਇਆ ਸੀਗਾ ਐਨਕੈਪ ਦੇ ਵਿੱਚ, ਅਨਕੰਪਲੀਟ ਪਿਆ, ਠੇਕੇਦਾਰ ਕਹਿੰਦਾ ਪੈਸੇ ਪੂਰੇ ਹੋ ਗਏ।
ਹਾਂ,
ਹਿਮਾਲਿਆ ਸਕੂਲ ਦੀ ਗੱਲ ਆ ਉਹ। ਉਹ ਕਿਹਨੇ ਦੇਖਣਾ?
ਤੁਸੀਂ ਰੋਡ ਗਲੀ ਲਗਾ ਸਾਰੇ ਲਗਾਉਂਦੇ ਜ਼ਿਆਦਾ
ਅਸੀਂ ਥੋੜਾ ਲਵਾਉਂਦੇ ਆ ਰੋਡ ਗਲੀਆਂ, ਇਹ
ਆਪੇ
ਸਾਰੇ ਲਗਾ ਸਾਰੇ ਮੈਂ ਸਾਰੇ
ਕੌਣ ਲਵਾਉਂਦਾ ਜੀ
ਲਾਉਂਦੇ ਨੇ ਜੀ, ਕਿੱਥੇ ਲਾਉਂਦੇ
ਮੈਂ
ਇਹ?
ਹੈਗਾ?
ਸਾਰਿਆਂ ਦੀ ਮੈਂ ਤੁਹਾਡੀ ਗੱਲ
ਹੁਣ ਮੈਂ ਕੱਲ ਕਹਿ ਕੇ ਆਇਆ ਜੀ ਵੀ ਰੋਡ ਗਲੀ ਨਹੀਂ ਲਾਉਣੀ,
ਅਸੀਂ ਤਾਂ ਅਫਸਰ ਕਸੂਰਵਾਰ ਨੇ, ਕਿਉਂ ਲਾਉਂਦੇ ਨੇ ਉੱਥੇ?
ਚਲੋ ਠੀਕ ਹੈ ਜੀ, ਇਹ ਚੀਜ਼ਾਂ ਧਿਆਨ ਰੱਖਾਂਗੇ ਆਪਾਂ ਜੀ।
ਠੇਕੇਦਾਰ ਰੋਡ ਗਲੀਆਂ ਲਾ ਰਿਹਾ ਜੀ। ਆ ਫੋਨ ਆਇਆ ਮੈਨੂੰ, ਆ ਮਨੋਚਾ ਮਨੋਚਾ ਚਲੋ ਹੈ ਨਹੀਂ ਅੰਦਰ, ਉਹਦੇ ਸਾਹਮਣੇ ਵੀ ਬੰਦਾ ਮੇਰੇ ਗੱਲ ਪਿਆ, ਕਹਿੰਦਾ ਜੀ
ਆਪ ਹੀ ਲਵਾਉਂਦੇ ਤੁਸੀਂ ਸਾਰਾ।
ਐਮਈ ਸਾਹਿਬ, ਇੱਕ ਟਾਇਲ ਦੱਸੋ, ਟਾਇਲ ਕਿੱਥੇ ਗਈ?
ਇਹ ਰੋਡ ਗਲੀ ਲਾਤੀ। ਜਦ ਅਸੀਂ ਕਹਿਤਾ ਵੀ ਲਾਉਣ ਦੀ ਲੋੜ ਹੀ ਨਹੀਂ, ਸਾਡੇ ਠੀਕ ਲੱਗੀਆਂ ਹੋਈਆਂ ਨੇ।
ਮੈਨੂੰ ਨਹੀਂ ਪਤਾ, ਧਿਆਨ ਮੇਰਾ ਦੇਖ ਕੇ ਮੌਕਾ
ਨਹੀਂ ਵੀ ਟਾਇਲ ਜ਼ਿੰਮੇਵਾਰੀ ਕਿਹਦੀ ਹੈ ਜੀ ਇਹ?
ਹਾਂ।
ਪ੍ਰਧਾਨ ਜੀ, ਇਹ ਗੱਲ ਕਲੀਅਰ ਕਰੋ, ਵੀਹ ਲੱਖ ਟਾਇਲ ਕਿੱਥੇ ਆ?
ਇਹਦਾ ਦੱਸਾਂਗੇ।
ਨਹੀਂ ਈਓ ਸਾਹਿਬ, ਤੁਸੀਂ ਵੀ ਬੈਠੇ ਹੋ, ਐਮਈ ਸਾਹਿਬ ਬੈਠੇ ਨੇ, ਜਿਹੜੇ ਐਮਸੀ ਸਾਹਿਬ ਕਹਿੰਦੇ ਨੇ ਇਹਦੀ ਜੋ ਕੋਈ ਚਾਹੇ ਕਮੇਟੀ ਬਣਾਓ, ਜਿਹੜੇ ਵੀ ਜ਼ਿੰਮੇਵਾਰੀ ਸੀਗਾ ਉਸ ਟਾਈਮ ਉਹ ਦੇਖੋ, ਉਹਦੇ ਤੇ ਉਹ ਕਰਾਓ।
ਮਾਮਲਾ ਜੀ ਪੂਰਾ ਹੋ।
ਦੇਖੋ, ਜਿਹੜਾ ਇਹ ਟਾਇਲਾਂ ਦਾ ਪ੍ਰੋਜੈਕਟ ਸੀਗਾ, ਇਸ ਕਰਕੇ ਆਇਆ ਸੀਗਾ ਕਿ ਇਹ ਦੁਬਾਰਾ ਵਰਤੋਂ ਚ ਆ ਸਕਣ। ਲੈਨੋ ਪਾਰ ਤਕਰੀਬਨ ਦੋ ਹਜ਼ਾਰ ਉੱਨੀ ਦੇ ਵਿੱਚ ਮਹਿਤਾ ਜੀ ਦੇ ਟਾਈਮ ਦੇ ਵਿੱਚ ਬਾਈ ਕਰੋੜ ਦੇ ਟੈਂਡਰ ਲੱਗੇ ਸੀਗੇ, ਜਿਹਦੇ ਵਿੱਚ ਲੈਨੋ ਪਾਰ ਤਕਰੀਬਨ ਦਸ ਕਰੋੜ ਦੇ ਕੰਮ ਹੋਏ ਸੀ। ਬਿਲਕੁਲ ਨਵੀਂ ਟਾਇਲ ਲੱਗੀ ਹੋਈ ਸੀਗੀ, ਜਿਹੜੀ ਕਿ ਜਦੋਂ ਸੀਵਰੇਜ ਪਿਆ ਵੀਹ ਦੇ ਵਿੱਚ ਇਹ ਪੱਟੀ ਗਈ। ਪੱਟ ਕੇ ਟਾਇਲ ਦੁਬਾਰਾ ਵਰਤੋਂ 'ਚ ਲੈਣੀ ਸੀਗੀ ਆਪਾਂ ਨੇ। ਉਹ ਕੁਛ ਟਾਇਲ ਇਹਨਾਂ ਨੇ ਜੀਕੇ ਇਨਕਲੇਵ 'ਚ ਇਕੱਠੀ ਕੀਤੀ ਸੀ ਚਾਰ ਤਕਰੀਬਨ ਚਾਰ ਲੱਖ ਦੇ ਆਸ-ਪਾਸ, ਤੇ ਕੁਛ ਟਾਇਲ ਇਹਨਾਂ ਨੇ ਇੱਥੇ ਪੰਜ ਨੰਬਰ ਟੈਂਕੀ ਕੋਲ ਇਕੱਠੀ ਕੀਤੀ। ਤਕਰੀਬਨ ਟੋਟਲ ਵੀਹ ਲੱਖ ਟਾਇਲ ਦੇ ਆਸ-ਪਾਸ ਮਿਨੀਮਮ ਬਣਦੀ ਆ, ਘੱਟੋ ਘੱਟ ਦੱਸ ਰਿਹਾ ਤੁਹਾਨੂੰ ਮੈਂ। ਉਹ ਟਾਇਲ ਚੋਂ ਅੱਜ ਇੱਕ ਵੀ ਟਾਇਲ ਨਗਰ ਕੌਂਸਲ ਦੇ ਉਹਦੇ ਵਿੱਚ ਨਹੀਂ ਹੈਗੀ। ਨਾ ਅਫਸਰ ਜਵਾਬ ਦੇ ਰਹੇ ਨੇ। ਜੀਕੇ ਇਨਕਲੇਵ 'ਚ ਇੱਕ ਟਾਇਲ ਨਹੀਂ, ਜਾ ਕੇ ਦੇਖ ਲਓ ਉੱਥੇ। ਇਹ ਵੀਹ ਲੱਖ ਟਾਇਲ ਕਿੱਥੇ ਗਈ, ਕਿੱਥੇ ਨਹੀਂ, ਅਫਸਰ ਬਿਲਕੁਲ ਜਵਾਬ ਨਹੀਂ ਦੇ ਰਹੇ। ਅਫਸਰਾਂ ਨੇ ਪੂਰੀ ਲੁੱਟ ਮਚਾਈ ਵੀ ਆ। ਤੁਹਾਨੂੰ ਹੋਰ ਦੱਸ ਦਿੰਦਾ ਇੱਕ, ਹੁਣ ਟੈਂਡਰ ਹੋਏ ਨੇ ਬਵੰਜਾ ਪਰਸੈਂਟ ਤੇ, ਤੁਸੀਂ ਆਪੇ ਦੇਖ ਲਓ, ਬਵੰਜਾ ਪਰਸੈਂਟ ਲੈਸ ਪੈ ਗਿਆ।
ਬਵੰਜਾ ਸਾਢੇ ਬਵੰਜਾ ਪਰਸੈਂਟ ਪਲੱਸ ਅਠਾਰਾਂ ਪਰਸੈਂਟ ਜੀ ਐਸ ਟੀ ਆ। ਕਿੰਨੇ ਹੁਣ ਕੰਮ ਕਿੰਨਾ ਰਹਿ ਗਿਆ, ਉਹਦੀ ਕੁਆਲਿਟੀ ਕੀ ਹੋਊਗੀ, ਉਹ ਕੰਮ ਪੂਰੇ ਹੋਣਗੇ ਜਾਂ ਕੰਮ ਸਹੀ ਹੋਣਗੇ? ਇਹ ਅਫਸਰ ਇਹਦੇ ਲਈ ਕੋਈ ਜਵਾਬ ਨਹੀਂ ਦੇ ਰਹੇ। ਸਾਡੇ ਅਫਸਰ ਬਿਲਕੁਲ ਹੀ ਜ਼ੀਰੋ ਨੇ। ਇਹਨਾਂ ਨੇ ਪੂਰੀ ਲੁੱਟ ਮਚਾਈ ਵੀ ਹੈ ਇੱਥੇ, ਕੋਈ ਸੁਣਵਾਈ ਨਹੀਂ ਇੱਥੇ। ਜਿੱਥੇ ਮਰਜ਼ੀ ਸ਼ਿਕਾਇਤ ਕਰ ਲਓ, ਮੈਂ ਤਾਂ ਉੱਪਰ ਤੱਕ ਸ਼ਿਕਾਇਤਾਂ ਕਰਕੇ ਦੇਖ ਲਈਆਂ, ਹਾਈ ਕੋਰਟ ਤੱਕ ਜਾ ਕੇ ਦੇਖ ਲਿਆ, ਕੁਝ ਨਹੀਂ ਬਣ ਰਿਹਾ, ਸਭ ਫਿਕਸ ਹੈ ਇੱਥੇ।
ਸੀਐਮ ਪੋਰਟਲ ਤੇ ਸ਼ਿਕਾਇਤ ਜਾਂ ਕਿਤੇ ਹੋਰ ਹੋਈ ਹੈ ਜੀ?
ਬਿਲਕੁਲ ਹੋਈ ਹੈ ਜੀ, ਮੈਂ ਹਾਈ ਕੋਰਟ 'ਚ ਕੇਸ ਪਾਇਆ ਹੋਇਆ, ਸਾਡੀ ਕੋਈ ਸੁਣਵਾਈ ਹੋ ਨਹੀਂ। ਜਿਹੜੇ ਪਿਛਲੇ ਟਰਮ ਦੇ ਵਿੱਚ ਭ੍ਰਿਸ਼ਟਾਚਾਰ ਹੋਇਆ ਸੀਗਾ, ਉਹਦੀਆਂ ਕੰਪਲੇਂਟਾਂ, ਹੁਣ ਪਿੱਛੇ ਜੇ ਇੱਕ ਕੰਪਲੇਂਟ ਪਾਈ ਸੀ ਵੀ ਗਲੀ ਉਹ ਖਾ ਗਏ। ਹੁਣ ਦੱਸੋ, ਗਲੀ ਸਾਬਤ ਵੀ ਹੋ ਗਈ, ਗਲੀ ਬਣੀ ਨਹੀਂ। ਅਸੀਂ ਉਹਦੇ ਲਈ ਜਵਾਬ ਦਿੰਦੇ ਫਿਰਦੇ, ਅਫਸਰ ਸਾਡੇ ਮੌਜ ਨਾਲ ਬੈਠੇ ਨੇ।
ਤੇ ਇੱਕ ਟਾਇਲ ਦੀ ਕੀਮਤ ਕਿੰਨੀ ਹੋਊ ਜਿਹੜੀ ਗਾਇਬ?
ਜਿਹੜੇ ਅੱਜ ਕੱਲ ਮਿਨੀਮਮ ਟਾਇਲ ਪੰਜ ਤੋਂ ਛੇ ਰੁਪਏ ਦੀ ਪੁਰਾਣੀ ਟਾਇਲ ਵਿਕਦੀ ਆ ਮਾਰਕੀਟ ਦੇ ਵਿੱਚ। ਜੇ ਵੀਹ ਕਰੋੜ ਆਪਣੇ ਲੱਖ ਟਾਇਲ ਦਾ ਕਰੋੜ ਰੁਪਏ ਤੋਂ ਉੱਪਰ ਘਪਲਾ ਇਹ, ਤੇ ਗਿਆ ਕਿੱਥੇ? ਜ਼ਿੰਮੇਵਾਰੀ ਤਾਂ ਅਫਸਰਾਂ ਦੀ ਉਹ ਆ, ਇਹ ਕਾਹਦੇ ਵਾਸਤੇ ਬੈਠੇ ਤਨਖਾਹ ਲੈਂਦੇ ਨੇ ਇੱਥੇ? ਸਾਡਾ ਤਾਂ ਫਰਜ਼ ਆ ਆਵਾਜ਼ ਚੱਕਣਾ, ਲੋਕਾਂ ਨੂੰ ਦੱਸਣਾ ਵੀ ਸਾਡੇ ਇੱਥੇ ਆਹ ਕੁਝ ਹੋ ਰਿਹਾ। ਅਫਸਰ ਮਨ ਮਰਜ਼ੀਆਂ ਕਰ ਰਹੇ ਨੇ ਕਿਉਂਕਿ ਉੱਪਰੋਂ ਕੋਈ ਡੰਡਾ ਨਹੀਂ ਹੈਗਾ ਇਹਨਾਂ ਦਾ।
ਜੇ ਇਦਾਂ ਹੀ ਚੱਲਦਾ ਰਿਹਾ ਫਿਰ ਅਗਲਾ ਸਟੈਪ ਕਿਹੜਾ?
ਅਗਲਾ ਸਟੈਪ ਤਾਂ ਦੇਖੋ, ਮੈਂ ਤਾਂ ਸਾਰੇ ਹਾਊਸ ਨੂੰ ਦੱਸਤਾ ਵੀ ਆਹ ਪ੍ਰੋਬਲਮ ਹੈ ਤੇ ਇਹਦੇ ਖਿਲਾਫ ਇਹੀ ਸ਼ਿਕਾਇਤ ਕਰਾਂਗੇ। ਸ਼ਿਕਾਇਤ ਦੀ ਕੋਈ ਸੁਣਵਾਈ ਨਹੀਂ ਹੋਣੀ। ਮੈਂ ਤਾਂ ਪਿਛਲੇ ਦਸ ਸਾਲਾਂ ਤੋਂ ਇਹੀ ਦੇਖ ਰਿਹਾ, ਜਿੱਥੇ ਮਰਜ਼ੀ ਸ਼ਿਕਾਇਤ ਕਰ ਲਓ, ਕੋਈ ਕਾਰਵਾਈ ਨਹੀਂ। ਵਿਜੀਲੈਂਸ ਦੀ ਜਿਹੜੀ ਇਨਕੁਆਇਰੀ ਵੀ ਹੁੰਦੀ ਆ, ਉਹ ਵੀ ਕੁਝ ਟਾਈਮ ਤੱਕ ਹੀ ਹੁੰਦੀ ਆ। ਉਸ ਤੋਂ ਬਾਅਦ ਇਹ ਵੀ ਉਹਨਾਂ ਨਾਲ ਸੈਟਿੰਗਾਂ ਕਰ ਜਾਂਦੇ ਨੇ, ਕੁਝ ਨਹੀਂ ਹੁੰਦਾ। ਦੱਸ ਦੋ ਕਿੰਨੀ ਵਾਰ ਵਿਜੀਲੈਂਸ ਆਈ ਹੈ, ਕਿਹੜੇ ਅਫਸਰ ਤੇ ਕਾਰਵਾਈ ਹੋਈ ਹੈ ਇੱਥੇ? ਸਭ ਮਿਲੀ ਭੁਗਤ ਆ।
ਸਰ, ਇੱਕ ਜਿਹੜਾ ਮੁੱਦਾ ਉੱਠਿਆ, ਵੀਹ ਲੱਖ ਟਾਈਲਾਂ ਜਿਹੜੇ ਕਹਿੰਦੇ ਗਾਇਬ ਨੇ, ਜਿਹੜੀਆਂ ਨਗਰ ਕੌਂਸਲ ਦੀਆਂ ਨੇ।
ਨਹੀਂ, ਪਤਾ ਨਹੀਂ, ਇਹ ਤਾਂ ਹੁਣ ਮੇਰੇ ਵੀ ਅੱਜ ਹੀ ਧਿਆਨ ਚ ਆਇਆ ਵਾ। ਇਹਦੇ ਬਾਰੇ ਮੈਂ ਹਾਲੇ ਕੁਝ ਨਹੀਂ ਕਹਿ ਸਕਦਾ। ਇਹ ਤਾਂ ਐਜ਼ ਪਰ ਰਿਕਾਰਡ ਹੀ ਗੱਲ ਕਰ ਸਕਦੇ।
ਜਿਸ ਤਰ੍ਹਾਂ ਪ੍ਰਧਾਨ ਜੀ ਕਹਿੰਦੇ ਕੋਈ ਕਮੇਟੀ ਬਣਾਈ ਜਾਊ, ਕੋਈ ਹੋਇਆ ਚਰਚਾ ਜੀ?
ਨਹੀਂ, ਪਤਾ ਨਹੀਂ, ਇਹ ਤਾਂ ਫਿਰ ਪ੍ਰਧਾਨ ਜੋ ਵੀ ਹੈ ਇਸ ਲੈਵਲ ਤੇ ਪ੍ਰਧਾਨ ਜੀ ਹੀ ਐਕਸਪਲੇਨ ਕਰ ਸਕਦੇ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।